ਕਿੱਥੇ ਗਿਆ ਕੁਲਵੀਰ?
ਆਇਓ ਬਾਬਾ ਜੀ।
ਹਾਂਜੀ ਵਾਹਿਗੁਰੂ।
ਸਾਰਿਆਂ ਨੂੰ ਮੈਂ ਜੀ ਆਇਆਂ ਆਖਦਾ ਹਾਂ ਕਿ ਜਿਹੜਾ ਸਾਡੇ ਸੱਦੇ ਉੱਤੇ ਇੰਨੇ ਭਾਰੀ ਇਕੱਠ 'ਚ ਨਾਲ ਆਏ ਨੇ।
ਚਲੋ ਉਹ ਭੇਜ ਦਿਓ ਮੈਨੂੰ ਫਿਰ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਡੇ ਨਾਲ ਐਨਵਾਇਰਮੈਂਟ ਨੂੰ ਪਿਆਰ ਕਰਨ ਵਾਲੇ ਸੰਤ ਬਾਬਾ ਬਲਵੀਰ ਸਿੰਘ ਸੀਚੇਵਾਲ ਜੀ, ਨਾਲ ਸਾਡੇ ਨਾਲ ਕਮਿਸ਼ਨਰ ਸਾਹਿਬ। ਤੇ ਅੱਜ ਇਹ ਸਾਡੀ ਦੂਜੀ ਮੀਟਿੰਗ ਹੈਗੀ ਹੈ। ਪਹਿਲੀ ਮੀਟਿੰਗ ਅਸੀਂ ਆਪਾਂ ਤਾਜਪੁਰ ਕਰਕੇ ਆਏ ਸੀਗੇ ਤੇ ਜੋ ਸਾਡਾ ਮੋਟਿਵ ਹੈਗਾ ਕਿ ਬੁੱਢਾ ਦਰਿਆ ਨੂੰ ਅਸੀਂ ਸਾਫ਼ ਕਰਨਾ, ਤੇ ਤਕਰੀਬਨ ਜਿਹੜਾ ਸੀਵਰੇਜ ਦਾ ਸੀ ਪਾਣੀ ਪੈਂਦਾ ਸੀ, ਉਹਦਾ ਅਸੀਂ ਤਕਰੀਬਨ ਅਸੀਂ ਬਹੁਤ ਨੇੜੇ ਪਹੁੰਚ ਚੁੱਕੇ ਹਾਂ ਆਪਾਂ, ਉਹਦਾ ਹੱਲ ਹੋ ਚੁੱਕਿਆ ਆ। ਤੇ ਜਿਹੜਾ ਦੂਜਾ ਸਾਡਾ ਟਾਰਗੇਟ ਸੀ, ਜਿਹੜਾ ਡੇਅਰੀਆਂ ਦਾ ਵੇਸਟ ਪਾਣੀ ਆਂਦਾ ਜਾਂ ਗੋਹਾ ਆਂਦਾ, ਉਹਦੇ ਸੰਬੰਧ ਵਿੱਚ ਅਸੀਂ ਆਪਾਂ ਤਾਜਪੁਰ ਮੀਟਿੰਗ ਕਰਕੇ ਆਏ ਹਾਂ ਤੇ ਹੁਣ ਅਸੀਂ ਆਪਾਂ ਇੱਥੇ ਹੈਬੋਵਾਲ ਅਸੀਂ ਮੀਟਿੰਗ ਕਰਨ ਆਏ ਹਾਂ। ਤੇ ਅਸੀਂ ਸਲਾਹ ਕੀਤੀ ਸੀ ਆਪਸ ਅਸੀਂ ਆਪਾਂ ਖੁਦ ਜਿਹੜੇ ਡੇਅਰੀ ਮਾਲਿਕ ਨੇ, ਜਿਹੜੇ ਡੇਅਰੀ ਆਪਰੇਟਰ ਨੇ, ਉਹਨਾਂ ਨਾਲ ਗੱਲਬਾਤ ਕਰਕੇ ਉਹਨੂੰ ਦੱਸੀਏ, ਸਮਝਾਈਏ ਉਹਨੂੰ ਕੀ ਪ੍ਰੋਬਲਮ ਆ ਰਹੀ ਹੈ, ਕਿਉਂ ਸਿੱਧਾ ਪਾਣੀ ਉਹ ਬੁੱਢੇ ਦਰਿਆ ਸਿੱਟ ਰਹੇ ਆ, ਜੋ ਕਿਉਂ ਕਿਉਂ ਨਹੀਂ ਟਰੀਟ ਹੋ ਕੇ ਪਾਣੀ ਉਹ ਅੱਗੇ ਸਾਫ਼ ਹੋ ਰਿਹਾ। ਉਹਦੇ ਸੰਬੰਧ ਵਿੱਚ ਅਸੀਂ ਮੀਟਿੰਗ ਕਾਲ ਕੀਤੀ ਹੈ ਤੇ ਅਸੀਂ ਇਹੀ ਸੁਨੇਹਾ ਇਹੀ ਦੱਸਣਾ ਚਾਹੁੰਦੇ ਕਿ ਅਸੀਂ ਉਹਨਾਂ ਨੂੰ ਸੁਣਾਂਗੇ, ਉਹਨਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਕੀ ਪ੍ਰੋਬਲਮ ਆ, ਕੀ ਦਿੱਕਤ ਆ, ਸਾਡੇ ਕੋਲੋਂ ਕੀ ਸਹਿਯੋਗ ਚਾਹੁੰਦੇ ਆ। ਤੇ ਇਹ ਵੀ ਹੈ ਕਿ ਅਸੀਂ ਪੂਰਾ ਸਹਿਯੋਗ ਕਰਨ ਨੂੰ ਤਿਆਰ ਆ, ਸਰਕਾਰ, ਬਾਬਾ ਜੀ, ਸਾਡੇ ਡਿਪਾਰਟਮੈਂਟ, ਤੇ ਅਸੀਂ ਉਹਨਾਂ ਨੂੰ ਵੀ ਰਿਕੁਐਸਟ ਕਰਾਂਗੇ ਤੁਸੀਂ ਵੀ ਸਾਡਾ ਪੂਰਾ ਸਹਿਯੋਗ ਦਿਓ। ਜਿਹੜਾ ਸਾਡਾ ਕਾਮਨ ਮੁੱਦਾ ਹੈਗਾ ਬੁੱਢੇ ਦਰਿਆ ਦਾ, ਉਹਨੂੰ ਆਪਾਂ ਰਲ ਮਿਲ ਕੇ ਸਾਰੇ ਸਾਫ਼ ਕਰੀਏ।
ਚਲਾਨ ਕੱਟਣ ਨੂੰ ਲੈ ਕੇ ਗੱਲ ਆਈ ਜੀ, ਚਲਾਨ ਕੱਟੇ ਗਏ ਇਹਨਾਂ ਦੇ।
ਜੀ ਦੇਖੋ, ਸਾਡੀ ਕੋਈ ਕੋਈ ਇਹਨਾਂ ਨਾਲ ਕੋਈ ਲੜਾਈ ਨਹੀਂ ਹੈਗੀ। ਸਾਡੇ ਭਰਾ ਨੇ, ਸਾਡੇ ਸਾਡੇ ਪਰਿਵਾਰਾਂ ਵਾਂਗ ਸਾਡੇ ਪਰਿਵਾਰਿਕ ਮੈਂਬਰ ਨੇ। ਅਸੀਂ ਇਸੇ ਕਰਕੇ ਅਸੀਂ ਆਪਾਂ ਸਖਤੀ ਕਰਨ ਤੋਂ ਪਹਿਲਾਂ ਅਸੀਂ ਜਿਹੜਾ ਸਭ ਤੋਂ ਪਹਿਲਾਂ ਜਿਹੜਾ ਮੇਨ ਜਿਹੜਾ ਹੁੰਦਾ ਰਸਤਾ, ਉਹਨੂੰ ਗੱਲਬਾਤ ਰਾਹੀਂ ਹੁੰਦਾ, ਉਹਦੇ ਟੇਬਲ ਬੈਠ ਕੇ ਅਸੀਂ ਗੱਲ ਕਰਾਂਗੇ, ਉਹਨਾਂ ਨੂੰ ਪੁੱਛਾਂਗੇ ਆਪਾਂ ਕਿ ਤੁਹਾਡੀ ਕੀ ਪ੍ਰੋਬਲਮ ਸੀਗੀ, ਅਸੀਂ ਕਿੱਦਾਂ ਸਰਕਾਰ, ਮਹਿਕਮਾ ਜਾਂ ਬਾਬਾ ਜੀ ਅਸੀਂ ਕਿੱਦਾਂ ਤੁਹਾਡੀ ਮਦਦ ਕਰ ਸਕਦੇ ਹਾਂ, ਉਹਨਾਂ ਦੀ ਸੁਝਾਅ ਲਵਾਂਗੇ, ਅਸੀਂ ਉਹਨਾਂ ਤੇ ਅਮਲ ਕਰਾਂਗੇ। ਜੇ ਲੱਗਦਾ ਕਿ ਬਾਅਦ 'ਚ ਫਿਰ ਵੀ ਸਾਨੂੰ ਪਰੇਸ਼ਾਨੀ ਹੁੰਦੀ ਆ ਜੋ ਵੀ, ਫਿਰ ਸਾਨੂੰ ਉਹ ਕਰਨਾ ਹੀ ਪੈਣਾ।
ਸਰ, ਲਗਾਤਾਰ ਤੁਸੀਂ ਮੀਟਿੰਗਾਂ ਕਰ ਰਹੇ ਹੋ, ਬਾਬਾ ਜੀ ਵੀ ਪਾਣੀ ਨੂੰ ਬਚਾਉਣ ਦੇ ਲਈ ਲਗਾਤਾਰ ਯਤਨ ਕਰ ਰਹੇ ਨੇ।
ਜੀ ਜੀ ਜੀ
ਕਿਸ ਤਰੀਕੇ ਦੀਆਂ ਮੁੱਢਲੀਆਂ ਤੁਹਾਡੇ ਅੱਗੇ ਜਿਹੜੀਆਂ ਸਮੱਸਿਆਵਾਂ ਆਈਆਂ ਨੇ ਕਿ ਜਿਹੜੀਆਂ ਹਾਲੇ ਹੱਲ ਹੋਣੀਆਂ ਹਾਲੇ ਵੀ ਬਾਕੀ?
ਜੀ ਦੇਖੋ, ਬਹੁਤ ਵੱਡੀ ਪ੍ਰੋਬਲਮ ਆ ਤੇ ਬਹੁਤ ਦੇਰ ਤੋਂ ਪ੍ਰੋਬਲਮ ਚੱਲ ਰਹੀ ਹੈਗੀ ਨਾ, ਤੇ ਅਸੀਂ ਬਾਬਾ ਜੀ ਨਾਲ ਅਸੀਂ ਗਰਾਊਂਡ ਤੇ ਵਿਜ਼ਿਟ ਕਰ ਰਹੇ ਹਾਂ। ਆਪਾਂ ਮੀਟਿੰਗਾਂ ਪਹਿਲਾਂ ਕਰ ਲਈਆਂ, ਆਪਾਂ ਹੁਣ ਆਪਾਂ ਗਰਾਊਂਡ ਲੈਵਲ ਤੇ ਉਤਰੇ ਹੋਏ ਹਾਂ ਆਪਾਂ ਤੇ ਉੱਥੇ ਵੀ ਅਸੀਂ ਡੇਅਰੀਆਂ ਦੇ ਖੁਦ ਦੇਖ ਕੇ ਆਏ ਹਾਂ, ਜਿਹੜੇ ਡਰੇਨ ਬਣੇ ਖੁਦ ਦੇਖ ਕੇ ਆਏ, ਜਿਹੜੇ ਚੈਂਬਰ ਉਹਨੇ ਬਣੇ ਖੁਦ ਦੇਖ ਕੇ ਆਏ ਹਾਂ।
ਪੰਜਵਾਂ ਗੇੜਾ ਐਤਕੀ।
ਤੇ ਅਸੀਂ ਇਹੀ ਜੇਕਰ ਅਸੀਂ ਗਰਾਊਂਡ ਤੇ ਨਹੀਂ ਪਹੁੰਚਾਂਗੇ, ਅਸੀਂ ਲੋਕਾਂ ਨੂੰ ਨਹੀਂ ਮਿਲਾਂਗੇ ਕੀ ਪ੍ਰੋਬਲਮ ਆ, ਕੀ ਉਹਨਾਂ ਦਾ ਹੱਲ ਕਰ ਸਕਦੇ ਆਪਾਂ, ਓਨਾ ਚਿਰ ਮੈਂ ਸਮਝਦਾ ਕਿ ਕੋਈ ਵੀ ਮੁਸ਼ਕਲ ਦਾ, ਕੋਈ ਪ੍ਰੋਬਲਮ ਦਾ ਹੱਲ ਨਹੀਂ ਹੋ ਸਕਦਾ। ਤੇ ਅਸੀਂ ਪੂਰਾ ਪੋਜ਼ੀਟਿਵ ਹੈਗੇ ਆ, ਪੋਜ਼ੀਟਿਵ ਐਟੀਟਿਊਡ ਨਾਲ ਚੱਲ ਰਹੇ ਹਾਂ। ਤੇ ਮੈਂ ਫਿਰ ਦੁਹਰਾਉਂਦਾ, ਸਾਡੀ ਕਿਸੇ ਨਾਲ ਕੋਈ ਲੜਾਈ ਨਹੀਂ ਹੈਗੀ। ਸਾਡਾ ਮਕਸਦ ਇਹੀ ਹੈ ਕਿ ਅਸੀਂ ਅਸੀਂ ਬੁੱਢੇ ਦਰਿਆ ਨੂੰ ਅਸੀਂ ਸਾਫ਼ ਕਰਨਾ। ਜੀ,
ਸਰ, ਸੋਸ਼ਲ ਮੀਡੀਆ ਤੇ ਕਈ ਤਰ੍ਹਾਂ ਦੀਆਂ ਚਰਚਾਵਾਂ ਚੱਲ ਰਹੀਆਂ ਨੇ, ਵਿਧਾਇਕ ਗੋਗੀ ਧੜੇ ਦੇ ਜਿੰਨੇ ਵੀ ਕੌਂਸਲਰ ਹੈਗੇ ਨੇ ਉਹ ਕਿਤੇ ਨਾ ਕਿਤੇ ਨਿਰਾਸ਼ ਨੇ, ਤਾਂ ਇਸ ਨੂੰ ਲੈ ਕੇ ਥੋੜ੍ਹਾ ਜਿਹਾ ਸਰ ਕਿ ਮੇਅਰਸ਼ਿਪ ਨੂੰ ਲੈ ਕੇ।
ਇਹ ਕਿਸ ਗੱਲ ਤੋਂ? ਉਹ ਉਹ ਚਲੋ ਛੱਡੋ, ਉਹ ਸਾਡਾ ਮਕਸਦ ਬੁੱਢੇ ਦਰਿਆ ਰਿਲੇਟਡ ਜੇ ਤੁਸੀਂ
ਤੇ ਮੰਤਰੀ ਸਾਹਿਬ, ਜਿੱਦਾਂ ਕੋਈ ਉਲੰਘਣਾ ਕਰੂਗਾ ਇਸ ਕੇ ਕਾਨੂੰਨ ਤੋਂ, ਜਿੱਦਾਂ ਦੇ ਡੈਰੀ ਮਾਲਕ ਜਿਹੜੇ ਉਲੰਘਣਾ ਕਰਨਗੇ, ਇਸ ਤੋਂ ਬਾਅਦ ਉਹਨਾਂ ਦੀ ਕ- ਕਾਨੂੰਨ- ਕਾਰਵਾਈ ਵੀ ਕੀਤੀ ਜਾਊਗੀ ਉਹਨਾਂ ਤੇ?
ਹਾਂਜੀ। ਜੀ ਦੇਖੋ ਜੀ, ਅ, ਹਰੇਕ ਸ਼ਹਿਰ, ਹਰੇਕ ਸੂਬੇ 'ਚ, ਹਰੇਕ ਦੇਸ਼ ਵਿੱਚ ਕਾਨੂੰਨ ਵਸਦਾ ਹੈਗਾ। ਜੇ ਕਾਨੂੰਨ ਤੋਂ ਬਾਹਰ ਕੋਈ ਚੱਲੂਗਾ, ਚਾਹੇ ਕੋਈ ਵੀ ਹੋਵੇ, ਜੇ ਸਾਡੇ ਵਿੱਚੋਂ ਵੀ ਹੋਵੇ, ਤਾਂ ਕਾਨੂੰਨ ਦੀ ਕਾਰਵਾਈ ਉਹ ਤਾਂ ਬਣਦੀ ਤੇ ਕਰਾਂਗੇ ਆਪਾਂ।
ਸਰ, ਇੱਕ ਗਵਰਨਰ ਸਾਹਿਬ ਸਰ ਇੱਕ ਗਵਰਨਰ ਸਾਹਿਬ ਨੇ ਕਿਹਾ ਕਿ ਮੰਥਲੀ ਮੀਟਿੰਗ
ਹਾਂਜੀ।
ਮੰਥਲੀ ਮੀਟਿੰਗ ਦਾ ਕਿਹਾ ਸੀ ਸਰ ਇੱਕ?
ਜੀ ਹਾਂਜੀ, ਅ, ਸਾਡੇ ਮਾਨਯੋਗ ਗਵਰਨਰ ਸਾਹਿਬ ਵੀ ਆਏ ਸੀਗੇ, ਉਹਨਾਂ ਨੇ ਅ, ਇੱਥੇ ਵਿਜ਼ਿਟ ਕੀਤਾ, ਪਰਸਨਲੀ ਵਿਜ਼ਿਟ ਕੀਤੀ ਸੀਗੀ ਤੇ ਬਾਬਾ ਸੀਚੇਵਾਲ ਸਾਹਿਬ ਨਾਲ ਵੀ ਮੁਲਾਕਾਤ ਕਰਕੇ ਸਾਡੇ ਨਾਲ ਵੀ ਗੱਲਬਾਤ ਹੋਈ ਹੈ ਤੇ ਉਹ ਵੀ ਬੜੇ ਅ, ਚਿੰਤਕ ਨੇ, ਕਿਉਂਕਿ ਜਿਹੜਾ ਪਾਣੀ ਸਾਰਾ ਨਿਕਲ ਕੇ ਰਾਜਸਥਾਨ ਹੀ ਜਾਂਦਾ ਤੇ ਉਹਨਾਂ ਦਾ ਪਿਛਲਾ ਸੂਬਾ ਵੀ ਰਾਜਸਥਾਨ ਹੀ ਹੈਗਾ ਤੇ ਉਹ ਵੀ ਚਾਹਵਾਨ ਨੇ। ਉਹਨਾਂ ਨੇ ਵੀ ਸਾਨੂੰ ਆਸ਼ਵਾਸਨ ਦਵਾਇਆ ਕਿ ਜਿੰਨੀ ਵੱਧ ਤੋਂ ਵੱਧ ਉਹ ਕਿਸੇ ਤਰ੍ਹਾਂ ਦੀ ਹੈਲਪ ਦੀ ਲੋੜ ਹੋਈ, ਸੈਂਟਰ ਵੱਲੋਂ ਵੀ ਲੋੜ ਹੋਈ, ਤਾਂ ਉਹ ਉਹ ਸਾਡੀ ਮਦਦ ਕਰਨਗੇ ਜੀ।
ਸਰ, ਡੈਂਗ ਵਾਲੇ ਡੈਂਗ ਵਾਲੇ ਕਹਿ ਰਹੇ ਨੇ ਕਿ ਜ਼ਿਆਦਾ ਤੱਕ ਜਿਹੜਾ ਕੂੜਾ ਕਰਕਟ ਹੈ ਡੈਰੀਆਂ ਵਾਲਾ ਦਾ ਬੁੱਢੇ ਦਰਿਆ ਤੇ ਜਾਂਦਾ।
ਤੇ ਡੈਰੀਆਂ ਵਾਲੇ ਕੋਲ ਆਏ ਆ।
ਹਾਂ, ਉੱਥੇ ਥੋੜਾ ਉਹਨਾਂ ਦੀ ਜਿਹੜੀ ਸਮੱਸਿਆ ਸੁਣਨ ਦੀ ਲੋੜ ਹੈ, ਨਹੀਂ ਤੇ ਸਾਡੇ ਵੱਲੋਂ ਤਾਂ ਪਾਣੀ ਸਾਫ਼ ਇੱਥੋਂ ਜਾਂਦਾ।
ਨਹੀਂ, ਮੈਂ ਦੱਸਿਆ ਤੁਹਾਨੂੰ ਕਿ ਜਿਹੜਾ ਸੀਵਰੇਜ ਦਾ ਸੀ, ਉਹ ਅਸੀਂ ਪਾਰਟ ਆਲਮੋਸਟ ਅਸੀਂ ਆਪਾਂ ਕਲੋਜ਼ ਕਰ ਲਿਆ ਹੈਗਾ। ਜਿਹੜਾ ਪੰਪਿੰਗ ਸਟੇਸ਼ਨ ਜਿਹੜਾ ਬੰਦ ਸੀ, ਉਹ ਬਾਬਾ ਜੀ ਦੀ ਹੈਲਪ ਦੇ ਨਾਲ ਅਸੀਂ ਜਿਹੜਾ ਇੰਟਰਮਿਟੈਂਟ ਜਿਹੜਾ ਸੀਗਾ ਟੈਂਪਰੇਰੀ ਅਸੀਂ ਸ਼ੁਰੂ ਕਰਾਤਾ ਹੈਗਾ ਤੇ ਹੁਣ ਡੈਰੀਆਂ ਵੱਲ ਤੁਰੇ ਆਪਾਂ। ਡੇਅਰੀ ਦਾ ਹੱਲ ਕਰਕੇ ਫਿਰ ਅਸੀਂ ਆਪਾਂ ਇੰਡਸਟਰੀ ਵੱਲ ਵੀ ਆਪਾਂ ਕਰਾਂਗੇ।
ਸਰ ਸਰ ਇੱਕ ਇੱਕ ਨਗਰ ਨਿਗਮ ਦੇ ਨਾਲ ਸੰਬੰਧ ਈ ਚਲਾਨ ਦੇ ਲਈ ਕੈਮਰੇ, ਸੇਫ ਸਿਟੀ ਕੈਮਰੇ ਲਗਾਏ ਗਏ ਸੀਗੇ, ਤਾਂ ਉਹ ਉਸ ਦਾ ਯੂਨਿਟ ਵੀ ਅ, ਸਥਾਪਿਤ ਕੀਤਾ ਗਿਆ ਸੀ। ਲੱਗਦਾ ਸਰ ਹੁਣ ਛੱਬੀ ਤਰੀਕ ਨੂੰ ਜਿਹੜਾ ਸ਼ੁਰੂਆਤ ਹੋਈ ਹੈ, ਪੁਲਿਸ ਦੇ ਸਹਿਯੋਗ ਦੇ ਨਾਲ ਨਗਰ ਨਿਗਮ ਵੀ ਕੰਮ ਕਰ ਰਿਹਾ?
सर, वो अपन ने I T M S लगाया, वो छब्बीस जनवरी से शुरू होना था, वो शुरू हो गया ये चालान वाला।
Okay. जी, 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 जी।
अब जैसे चंडीगढ़ में घर में चालान आता है, यहाँ भी घरों पे चालान।
ਓਕੇ, ਆਨਲਾਈਨ ਜਿਹੜੇ ਚੱਲਾਂਦੇ। ਠੀਕ ਹੈ।
जी सर, जी सर।
ਜੀ ਜੀ ਦੇਖੋ, ਰੋਡ ਤੇ ਵੀ ਸੇਫਟੀ ਬੜੀ ਜ਼ਰੂਰੀ ਹੈਗੀ ਹੈ। ਜੇਕਰ ਅਸੀਂ ਆਪ ਸੇਫ ਨਹੀਂ ਰਵਾਂਗੇ ਤੇ ਅਸੀਂ ਆਪਣੇ ਪਰਿਵਾਰ ਨੂੰ ਕਿੱਦਾਂ ਸੇਫ ਰੱਖਾਂਗੇ? ਤੇ ਪਹਿਲਾਂ ਵੀ ਜਿੱਦਾਂ ਗੱਲ ਹੋਈ ਕਿ ਹਰੇਕ ਸ਼ਹਿਰ, ਹਰੇਕ ਸੂਬੇ, ਦੇਸ਼ ਵਿੱਚ ਕਾਨੂੰਨ ਐਗਜ਼ਿਸਟ ਕਰਦਾ ਤੇ ਜੇ ਕਾਨੂੰਨ ਤੋਂ ਬਾਹਰ ਜਾਂਦਾ, ਕਾਨੂੰਨ ਦੀ ਉਲੰਘਣਾ ਕਰਦਾ, ਤੇ ਉਹ ਤੇ ਜੋ ਵੀ ਬਣਦੀ ਕਾਰਵਾਈ ਅਸੀਂ ਕਰਾਂਗੇ ਆਪਾਂ।
ਠੀਕ ਹੈ।
ਸਰ, ਕਿ ਜਿਵੇਂ ਸਾਢੇ ਛੇ ਸੌ ਕਰੋੜ ਦਾ ਪ੍ਰੋਜੈਕਟ ਹੈਗਾ ਰਿਜੂਵਨੇਸ਼ਨ ਦਾ, ਇਹ ਹੋਰ ਕਿੰਨੇ ਫੰਡਸ ਲੱਗਣਗੇ ਤੇ ਹੋਰ ਕਿੰਨੇ ਸਾਲ ਲੱਗਣਗੇ ਇਸ ਟੋਟਲ ਬੁੱਢਾ ਨਾਲਾ ਨੂੰ ਕਲੀਅਰ ਹੋਣ ਨੂੰ?
ਅ, ਦੇਖੋ, ਮੈਂ ਅ, ਕੋਈ ਟਾਈਮ ਬਾਉਂਡ ਨਹੀਂ ਕਰ ਸਕਦਾ, ਮਤਲਬ ਬੜੀ ਲੰਬਾ ਪ੍ਰੋਸੈਸ ਆ, ਬੜੀ ਵੱਡੀ ਬਿਮਾਰੀ ਹੈਗੀ ਆ, ਬਟ ਸਾਡੀ ਮਨਸ਼ਾ ਸਾਫ਼ ਆ, ਸਾਡਾ ਮਕਸਦ ਕਲੀਅਰ ਹੈਗਾ, ਸਾਡੀ ਇੰਟੈਂਸ਼ਨ ਕਲੀਅਰ ਹੈਗੀ, ਅਸੀਂ ਇਹਨੂੰ ਸਾਫ਼ ਕਰਨਾ, ਚਾਹੇ ਸਮਾਂ ਜਿੰਨਾ ਲੱਗੇ ਲੱਗੇ। ਜੇ ਸਾਨੂੰ ਹੋਰ ਵੀ ਜੋ ਪਿੱਛੇ ਹੋਇਆ ਸੀ ਉਹ 'ਚ ਜ਼ਿਆਦਾ ਵਿੱਚ ਇੰਟਰਫੇਅਰ ਨਹੀਂ ਕਰਦੇ ਆਪਾਂ, ਪਰ ਜਦੋਂ ਅਸੀਂ ਵਿੱਚ ਪੈ ਗਏ ਆ, ਬਾਬਾ ਜੀ ਦੀ ਸਹਾਇਤਾ ਮਦਦ ਦੇ ਨਾਲ ਅਸੀਂ ਆਪਾਂ ਇਹਨੂੰ ਆਪਾਂ ਜ਼ਰੂਰ ਆਪਾਂ ਸਿਰੇ ਚਾੜਾਂਗੇ ਆਪਾਂ। ਜੀ ਬਾਬਾ ਜੀ।
ਸਰ, ਜੇ ਗੱਲ ਕੀਤੀ ਜਾਵੇ, ਕੋਈ ਵੀ ਕੰਮ ਆ ਲੋਕਾਂ ਦੇ ਸਹਿਯੋਗ ਤੋਂ ਬਿਨਾ ਪੂਰਾ ਨਹੀਂ ਹੋ ਸਕਦਾ।
ਜੀ।
ਜਿੱਦਾਂ ਗਵਰਨਰ ਸਾਹਿਬ ਨੇ ਕਿਹਾ ਕਿ ਜਨ ਅੰਦੋਲਨ ਸ਼ੁਰੂ ਕਰਨ ਦੀ ਜ਼ਰੂਰਤ ਹੈ, ਲੋਕਾਂ ਨੂੰ ਕਿਵੇਂ ਜਾਗਰੂਕ ਕੀਤਾ ਜਾਵੇ?
ਜੀ, ਜੀ।
ਕਿਉਂਕਿ ਅਕਸਰ ਵੇਖਿਆ ਜਾਂਦਾ ਜਿੱਥੇ ਡਾਈਂਗਾਂ ਦਾ ਪਾਣੀ ਆਉਂਦਾ, ਡੇਅਰੀ ਦਾ ਵੇਸਟੇਜ ਆਉਂਦਾ, ਲੁਧਿਆਣੇ ਸ਼ਹਿਰ ਦੀ ਵੇਸਟੇਜ ਸੀਵਰੇਜ ਦੀ ਆਉਂਦੀ ਹੈ, ਉਸ ਦੇ ਨਾਲ ਨਾਲ ਲੋਕ ਵੀ ਵਿੱਚ ਕੂੜਾ ਕਰਕਟ ਸਿੱਟਦੇ ਆ, ਲਿਫਾਫੇ, ਪੋਲੀਥੀਨ ਸਿੱਟਦੇ ਆ, ਉਹਨਾਂ ਨੂੰ ਕਿਵੇਂ ਅਵੇਅਰ ਕੀਤਾ ਜਾਵੇ?
ਜੀ। ਜੀ। ਜੀ ਬਿਲਕੁਲ, ਇਸੇ ਇਸੇ ਸੰਬੰਧ ਵਿੱਚ ਅਸੀਂ ਆਪਾਂ ਅੱਜ ਮੀਟਿੰਗ ਰੱਖੀ ਹੋਈ, ਜਿਹੜੇ ਡੇਅਰੀ ਮਾਲਕ ਹੈਗੇ, ਡੇਅਰੀ ਓਨਰਸ ਹੈਗੇ ਆ, ਉਹਨਾਂ ਨੂੰ ਸਮਝਾਈਏ, ਉਹਨਾਂ ਨੂੰ ਦੱਸੀਏ ਤੇ ਉਹਨਾਂ ਨੂੰ ਸੁਣੀਏ ਕੀ ਕਹਿ ਰਹੇ ਨੇ, ਕੀ ਰਹੇ। ਉਹਨਾਂ ਦੀ ਇਨਵੋਲਵਮੈਂਟ ਅਸੀਂ ਲਾ ਕੇ ਅੱਜ ਆਪਾਂ ਇਸ ਆਹ ਜਿਹੜੀ ਮੀਟਿੰਗ ਰੱਖੀ ਅੱਜ ਇਸੇ ਕਰਕੇ ਰੱਖੀ ਆਪਾਂ ਜੀ। ਬਾਬਾ ਜੀ, ਬਾਬਾ ਜੀ ਦੀ ਜ਼ਰੂਰ।
ਹਾਂਜੀ।